ਤੇ ਕਸ਼ਮੀਰ ਗਾਰਡਨ ਦੀ ਆਹ ਖੂਬਸੂਰਤੀ ਆ ਵੀ ਇਹਦੇ ਵਿੱਚ ਸਫਾਈ ਬਹੁਤ ਜ਼ਿਆਦਾ ਹੈਗੀ, ਬਹੁਤ ਹੀ ਜ਼ਿਆਦਾ ਸਫਾਈ ਹੈਗੀ ਵਿੱਚ ਇਹਦੇ। ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਸਫਾਈ ਵੱਲੋਂ ਕੋਈ ਕਮੀ ਛੱਡਦੀ ਹੋਵੇ। ਤਿੰਨ ਤਿੰਨ ਚਾਰ ਚਾਰ ਬੰਦੇ ਲੱਗੇ ਇੱਥੇ ਕਿ ਸਫਾਈ ਕਰਨ ਦੇ ਵਿੱਚ ਹੀ। ਅਜੇ ਵੀ ਕਲੋਨੀ ਛੋਟੀ ਆ। ਵੇਖੋ, ਕੋਈ ਕਹਿਣ ਦੀ ਗੱਲ ਹੀ ਨਹੀਂ ਹੈਗੀ। ਕੋਈ ਤੁਹਾਨੂੰ ਕਚਰਾ ਨਹੀਂ ਮਿਲੂਗਾ, ਕੋਈ ਕਾਗਜ਼ ਨਹੀਂ ਮਿਲੂਗਾ, ਕੋਈ ਪੱਤਾ ਥੱਲੇ ਜ਼ਮੀਨ ਤੇ ਡਿੱਗਾ ਨਹੀਂ ਮਿਲਿਆ ਨਾ। ਐਡੀਆਂ ਐਡੀਆਂ ਸੋਹਣੀਆਂ ਕੋਠੀਆਂ ਹੈਗੀਆਂ ਤੇ। ਕੋਈ ਪ੍ਰੋਜੈਕਟ ਬਣ ਰਿਹਾ ਜੇ। ਇਹ ਥੋੜ੍ਹਾ ਕਲੋਨੀ ਚੋਂ ਬਾਹਰ ਦਾ ਹਿੱਸਾ ਪੈ ਜਾਂਦਾ ਵਾ। ਇਹ ਸਾਈਡ ਕਲੋਨੀ ਦੀ ਹੈਗੀ ਆ। ਤੇ ਇਸ ਜਗ੍ਹਾ ਤੇ ਅਸੀਂ ਇਸ ਗਲੀ ਦੇ ਵਿੱਚ ਮਾਲ ਲਾਵਾਂਗੇ, ਕਸ਼ਮੀਰ ਗਾਰਡਨ ਫੇਜ਼ 2, ਜਿਹੜਾ ਕਿ ਅਸੀਂ ਐਸਕੇ ਮਾਰਬਲ ਤੋਂ ਮਾਲ ਲੈ ਕੇ ਆਏ। ਸਾਹਮਣਾ ਗੇਟ ਵਾ, ਉਹ ਗੇਟ ਦੇ ਅੰਦਰ ਐਂਟਰ ਕਰਨਾ। ਫਿਲਹਾਲ ਕਿ ਗੇਟ ਬੰਦ ਹੈਗਾ ਇਹ। ਤੇ ਜਿਹੜੀ ਕੋਠੀ ਐਸਕੇ ਮਾਰਬਲ ਦਾ ਸਮਾਨ ਲੱਗਦਾ ਪਿਆ ਵਾ, ਤੁਹਾਨੂੰ ਕੋਠੀਆਂ ਵਿਖਾਉਣਾ, ਇੱਕ, ਦੋ ਤੇ ਤਿੰਨ। ਹੁਣ ਤੁਹਾਨੂੰ ਵਿਖਾਉਣਾ ਵਾ ਐਸਕੇ ਮਾਰਬਲ ਦਾ ਸਮਾਨ ਲੱਗਦਾ ਹੋਇਆ। ਇਹ ਪੱਥਰ ਸਭ ਉੱਥੋਂ ਹੈ।
ਪ੍ਰੋਲੈਕਸ ਟਾਈਲ, ਇਹ ਸਾਰਾ ਐਸਕੇ ਮਾਰਬਲ ਦਾ। और भाई, क्या हाल है?
ठीक, बढ़िया।
बढ़िया। ठेकेदार कौन है यार?
मैं।
हाँ?
मैं हूँ।
आप हो? नंबर बताओ यार अपना।
अच्छा।
बड़े प्यार से बोलना ही, बोल जरा।
तो ठीक है, वो नंबर और नहीं, और नहीं होगा नंबर, आधा होगा। मोबाइल से देगा।
हाँ। ਇਹ ਸਾਰੀ ਟਾਈਲ ਲੱਗ ਚੁੱਕੀ ਆ।
तोरा की होलो?
ਇਹ ਛੱਤ ਦਾ ਉੱਪਰ ਦਾ ਹੈਗਾ ਵਾ ਹਿੱਸਾ। ਇਹ ਸਾਰੀ ਟਾਈਲ ਲੱਗੀ ਹੈਗੀ ਆ ਐਸਕੇ ਮਾਰਬਲ ਦੀ। ਸਾਰਾ ਮਾਲ ਹੀ ਉੱਥੋਂ ਆਇਆ, ਐਸਕੇ ਮਾਰਬਲ, ਕਸ਼ਮੀਰ ਸਿੰਘ। ਦੇਖੋ, ਟਾਈਲ ਲੱਗ ਚੁੱਕੀ ਆ, ਸਫਾਈ ਸਿਰਫ ਹੋਣ ਵਾਲੀ ਆ। ਪੱਥਰ, ਕਟਿੰਗਾਂ, ਕੁਰਸੀਆਂ ਸਭ ਲੱਗ ਚੁੱਕਾ। ਕਿਸੇ ਠੇਕੇਦਾਰ ਨੇ ਪੀਓਪੀ ਵੀ ਟੌਪ ਦੀ ਕੀਤੀ ਹੈ। ਡਿਜ਼ਾਈਨ ਵਧੀਆ ਵਧੀਆ ਡਿਜ਼ਾਈਨ ਪਾਏ। ਫਿਲਹਾਲ ਤੇ ਬਾਥਰੂਮ ਵੈਸੇ ਲੱਗਣ ਵਾਲੇ ਆ।
अरे, नीचा आवे।
ਇਹ ਆਪਣੀ ਗੱਡੀ, ਇਹਦੇ ਉੱਪਰ ਹੀ ਆ ਸਾਰਾ ਐਸਕੇ ਦਾ ਮਾਲ ਆ। ਹੁਣ ਸਾਰਾ ਮਾਲ ਇਸੇ ਕੋਠੀ ਲਾਵਾਂਗੇ। ਤੇ ਮਾਲਕ ਦਾ ਨੰਬਰ ਹੈਗਾ ਵਾ ਤੇ ਨਾਂ ਹੈਗਾ ਵਾ ਕਸ਼ਮੀਰ ਸਿੰਘ, 98726 58504। ਇਹ ਉਹਨਾਂ ਦਾ ਨੰਬਰ ਹੈਗਾ ਵਾ ਮਾਲਕ ਦਾ, ਦੁਕਾਨਦਾਰ ਦਾ। ਆਹ ਦੇਖੋ, ਸਾਰਾ ਹੀ ਸਿਸਟਮ ਸਾਰਾ ਉਹਨਾਂ ਦਾ ਹੀ ਆ।
ਜੋ ਕੁਛ ਵੀ ਆ ਸਮਾਨ ਜਿੰਨਾ ਆ ਸਭ ਉਹਨਾਂ ਦਾ ਹੈ। ਚੌਨਾਂ ਕੋਠੀਆਂ ਦੀ, ਚਾਰੇ ਕੋਠੀਆਂ ਦਾ ਸਮਾਨ ਲੱਗਾ। ਤੇ ਕਿਸੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ, ਨੰਬਰ ਮੈਂ ਵਿੱਚ ਦਿੱਤਾ ਵਾ, 9872658504, ਸਰਦਾਰ ਕਸ਼ਮੀਰ ਸਿੰਘ ਨਾਲ ਕੰਟੈਕਟ ਕਰ ਲੇ। ਤੇ ਫੋਨ ਦੇ ਉੱਤੇ ਹੀ ਸਾਰਾ ਆਰਡਰ ਹੋ ਜਾਏਗਾ।